ਖਾਲਸਾ ਵਹਿਗਰ ਜੀ ਕੀ ਫਤਿਹ ਜੀ ਪੰਜਾਬ ਦੇ ਵਿੱਚ ਜਿੰਨੇ ਵੀ ਡੇਰੇ ਬਹਿਕਾਂ ਵਾਲੇ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਆ ਵੀ ਸਾਰੇ ਕਹਿੰਦੇ ਸਸ਼ਤਰ ਕੇ ਅਧੀਨ ਖਾਲਸਾ ਸਸ਼ਤਰ ਕੇ ਅਧੀਨ ਖਾਲਸੇ ਦੀਆਂ ਨੂੰ ਕਹਾਣੀ ਲੱਗਾ ਦਸਨ ਭੀ ਹੜ ਜਾਵੇ ਕਾਲੇ ਕੱਚਿਆਂ ਵਾਲਿਆਂ ਦਾ ਗਰੋਹ ਚੱਲਦਾ ਸੀ ਹੁਣ ਬਹਿਕਾਂ ਦੇ ਉੱਤੇ ਲਟੇਰੇ ਪੈਂਦੇ ਆ ਜੇਦੀ ਤਾਜ਼ਾ ਖਬਰ ਅੰਮਰਸਰ ਜ਼ਿਲ੍ਹੇ ਦੇ ਪਿੰਡ ਥਾਣਾ ਲੋਪੋਕੇ ਚਗਾਵਾ ਪਿੰਡ ਕੱਚਾ ਪੀਲੋਵਾਲ ਉਤੋਂ ਦੀ ਆ ਪਿੰਡੋ ਵੇਖੋ ਇਧਰ ਮਾਰਿਓ ਕਾਕਾ 1 2 3 4 5 6 ਇਹ ਪੌਂਡੇ ਬਣੇ ਐ ਡੰਡੇ ਰਾਹੀਂ ਉਹ ਜਿਹੜੇ ਕੋਠੇ ਦੇ ਉੱਪਰ ਚੜ੍ਹੇ ਐ ਇਸ ਤੋਂ ਬਾਅਦ ਇਹ ਡੇਰੇ ਦੇ ਵਿੱਚ ਜਦੋਂ ਉਹਨਾਂ ਨੂੰ ਮੇਰੇ ਰਿਸ਼ਤੇਦਾਰਾਂ ਨੂੰ ਪਤਾ ਲੱਗਿਆ ਇੱਕ ਦਾ ਨਾਂ ਜਸਪਾਲ ਸਿੰਘ ਵੱਡਾ ਜਿਹੜਾ ਮੇਰਾ ਸਾਲਾ ਛੋਟੇ ਦਾ ਨਾਂ ਜਗਰਾਜ ਸਿੰਘ ਉਹਨਾਂ ਨੂੰ ਜਦੋਂ ਪਤਾ ਲੱਗਿਆ ਤੇ ਆਮੋ ਸਾਹਮਣੇ ਇਹਨਾਂ ਦੀ ਗੋਲੀ ਚੱਲੀ ਆ ਮੁਕਾਬਲਾ ਹੋਇਆ ਏ ਜਿਹਦੇ ਵਿੱਚ ਜਸਪਾਲ ਸਿੰਘ ਦੀ ਬਾਹ ਦੇ ਉੱਤੇ ਗੋਲੀ ਲੱਗੀ ਆ ਉਹਦੀ ਬਾਹ ਜਿਹੜੀ ਉਹ ਕਟੀ ਗਈ ਉਹ ਹੁਣ ਅਮਰਦੀਪ ਹਸਪੀਟਲ ਆ ਵਿਖਾਉ ਆ ਖੂਨ ਡੁੱਲਾ ਪਿਆ ਇਹ ਜਸਪਾਲ ਸਿੰਘ ਦਾ ਖੂਨ ਆ ਆ ਸਾਰਾ ਉਹ ਜਸਪਾਲ ਸਿੰਘ ਦਾ ਖੂਨ ਜਦੋਂ ਉਹਨਾਂ ਦਾ ਮੁਕਾਬਲਾ ਕਰਦੇ ਸਿੱਧੇ ਉਹਨਾਂ ਨਾਲ ਭੱਜੇ ਦਲੇਰੀ ਦੇ ਨਾਲ ਉਹਨਾਂ ਸਾਹਮਣੇ ਗੋਲੀ ਚਲਾਈ ਆ ਇਧਰਲੇ ਬੰਨੇ ਕਰਨਦਿਆ ਇਧਰ ਨੂੰ ਜੇ ਬੇਟਾ ਆ ਗਿਆ ਤੇ ਕਾਂਦੇ ਦੇ ਵਿੱਚ ਉਹਨਾਂ ਨੇ ਜਨੋ ਸਨ ਲਾਈ ਰਾਤ ਨੂੰ ਆ ਨਿਸ਼ਾਨ ਲੱਗੇ ਆ ਇਟਾਂ ਤੋੜੀਆਂ ਏ ਉਦੋਂ ਉਹਨਾਂ ਨੂੰ ਪਤਾ ਲੱਗ ਗਿਆ ਤੇ ਉਹ ਜਾਗ ਪਿਆ ਉਸ ਤੋਂ ਬਾਅਦ ਜਦੋਂ ਆਮੋ ਸਾਹਮਣੀ ਗੋਲੀ ਚੱਲੀ ਆ ਜਿਸ ਦੇ ਵਿੱਚ ਇੱਕ ਲਟੇਰਾ ਜਿਹੜਾ ਮਾਰਿਆ ਗਿਆ ਲਟੇਰਿਆਂ ਦੀ ਗਿਣਤੀ ਘਟੋ ਘਟ ਅੱਠ 9 ਹੀ 8 9 ਲਟੇਰਿਆਂ ਦੀ ਗਿਣਤੀ ਹੈਗੀ ਆ ਤੁਹਾਨੂੰ ਉਹ ਥਾਂ ਦੇ ਲੈ ਚਲਦੇ ਜਿੱਥੇ ਇੱਕ ਲਟੇਰਾ ਮਾਰਿਆ ਗਿਆ ਹੈ ਸਾਡੀ ਬੇਨਤੀ ਆ ਵੀ ਜਿੰਨੇ ਵੀ ਭਰਾ ਆਪਦੇ ਡੇਰਿਆਂ ਤੇ ਰਹਿੰਦੇ ਆ ਸਸ਼ਤਰ ਰੱਖਿਆ ਕਰੋ ਆਪਦੇ ਕੋਲ ਤੇ ਬਹੁਤ ਵਧੀਆ ਹੋਇਆ ਕੰਮ ਜਿਹੜਾ ਇੱਕ ਲਟੇਰਾ ਤੇ ਮਾਰਿਆ ਗਿਆ ਹੈ ਪਰ ਬਸੋਖਤੀ ਗੱਲ ਆ ਜਿਹੜੀ ਸਾਡੇ ਰਿਸ਼ਤੇਦਾਰ ਦੀ ਬਾਹ ਕੱਟਣੀ ਪਈ ਆ ਕਿਉਂਕਿ ਉਹਦੀ ਬਾਹ ਦੇ ਵਿੱਚ ਗੋਲੀ ਲੱਗ ਗਈ ਆ ਉਹ ਅਸਲ ਵਿੱਚ ਅਮਰਦੀਪ ਹਸਪੀਟਲ ਦੇ ਵਿੱਚ ਹੈ ਇਹ ਕਰਕੇ ਸਾਨੂੰ ਦੁੱਖ ਤੇ ਬਹੁਤ ਹੋਇਆ ਹੈ ਤੇ ਉਸ ਤੋਂ ਬਾਅਦ ਜਦੋਂ ਲਟੇਰੇ ਦੇ ਗੋਲੀ ਵੱਜੀ ਆ ਆ ਜਗ੍ਹਾ ਤੇ ਤੁਹਾਨੂੰ ਲੈ ਚਲਦੀ ਆ ਆ ਜਗ੍ਹਾ ਆ ਵੇਖੋ ਸਾਰਾ ਉਹਦਾ ਖੂਨ ਡੁੱਲਿਆ ਪਿਆ ਹੈ ਆ ਸਾਰਾ ਇਹ ਉਹ ਲਟੇਰੇ ਦਾ ਖੋਪਰ ਉੱਡ ਗਿਆ ਗੋਲੀ ਵੱਜ ਕੇ ਇਹ ਲਟੇਰੇ ਕੋਈ ਬਿਹਾਰੀਏ ਜਾਦੇ ਆ ਛਿਕਲੀ ਘੜ ਆ ਵੇਖੋ ਬੀੜੀਆਂ ਪਈਆਂ ਉਹਨਾਂ ਦੀਆਂ 8 ਤੋਂ 9 ਦੀ ਗਿਣਤੀ ਦੇ ਵਿੱਚ ਆ ਹੱਥਾਂ ਦੇ ਵਿੱਚ ਦਸਤਾਨੇ ਚੜਨ ਵਾਲੇ ਆ ਦਸਤਾਨੇ ਪਏ ਜੋ ਉਹਨਾਂ ਦੇ ਹੱਥਾਂ ਦੇ ਵਿੱਚ ਚੜਾਏ ਸੀਗੇ ਉਸ ਤੋਂ ਬਾਅਦ ਜਦੋਂ ਮੇਰੇ ਸਾਲੇ ਦੇ ਜਸਪਾਲ ਸਿੰਘ ਤੇ ਗੋਲੀ ਲੱਗ ਜਾਂਦੀ ਆ ਉਹ ਡੰਗ ਪਿੰਦਾ ਉਹ ਸਾਰੇ ਉਹਦੇ ਡਾਲੇ ਹੋ ਜਾਂਦੇ ਆ ਉਹ ਸਾਹਮਣੇ ਜਿੱਥੇ ਕਾਰ ਖਲੋਤੀਆਂ ਨੂੰ ਮਾਰੀ ਉਹ ਜਗ੍ਹਾ ਦੇ ਉੱਤੇ ਉਹ ਡੰਗ ਪਿੰਦਾ ਸਾਰੇ ਉਧਰ ਹੋ ਜਾਂਦੇ ਆ ਲਟੇਰਿਆਂ ਦੀ ਇੰਨੀ ਦਿਲਵੰਦੀ ਆ ਆਪਦੇ ਬੰਦੇ ਨੂੰ ਚੁੱਕ ਕੇ ਸਰੋਂ ਦੇ ਖੇਤਾਂ ਨੂੰ ਭਜਦੇ ਆ ਵੀ ਉਹਦੀ ਕੋਈ شناخت ਨਾ ਹੋ ਸਕੇ ਕੋਈ ਉਹਦਾ ਡੈਂਟੀ ਕਾਰਡ ਮੋਬਾਈਲ ਵਗੈਰਾ ਜਿਹੜਾ ਉਹ ਲੈ ਕੇ ਆ ਇਧਰ ਨੂੰ ਲਿਆ ਉਹ ਇੱਥੇ ਉਹਦਾ ਮਗਜ ਜੱਗਾ ਆ ਉਹਦਾ ਮਗਜ ਆ ਰੇਡੇ ਰੇਡਾ ਸਰਦੇ ਵਿੱਚੋਂ ਜਿਹੜੀ ਖੋਪਰੀ ਉੱਡੀ ਆ ਆ ਉਹਦਾ ਮਗਜ ਆ ਇੱਥੇ ਲੇਟਦਾ ਰਿਆ ਉਹਨੇ ਚੱਲ ਨੂੰ ਹੋਰ ਵੀ ਬਈਕਾਂ ਵਾਲੇ ਡੇਰਿਆਂ ਵਾਲੇ ਮੈਂ ਨਾ ਸ਼ਾਬਾਸ਼ ਇਹ ਉਹਨਾਂ ਦੇ ਉਹ ਜਿਹੜੇ ਲਾਗਮ ਆ ਗਏ ਉਹਨਾਂ ਫਾਇਰਿੰਗ ਕੀਤੀ ਆ ਫੇਰ ਉਹ ਬੰਦਾ ਉਹਦਾ ਛੱਡ ਕੇ ਇਹ ਤੋਂ ਨੱਠ ਗਏ ਆ ਜਿਹੜਾ ਪੁਲਿਸ ਮਹਿਕਮਾ ਆਏ ਚਲੋ ਸ਼ਾਵਾਸੇ ਉਹਨਾਂ ਦੇ ਵੀ 1 ਵਜੇ ਜਸੀਂ ਰਿਪੋਰਟ ਕੀਤੀ ਇਹਨਾਂ ਨੇ ਇਹਦੇ 2 ਵਜੇ ਦੇ ਕਰੀਬ ਪੁਲਿਸ ਆਈ ਆ ਉਹ লাশ ਜਿਹੜੀ ਉਹ ਚੁੱਕ ਕੇ ਠਾੜੇ ਲੈ ਗਈ ਆ ਜਿਹੜਾ ਬੰਦਾ ਮਰਿਆ ਲਟੇਰਾ ਉਹਦੀ ਬਾਹ ਦੇ ਉੱਤੇ ਲਖਮਰਦਾਸ ਕਰਕੇ ਲਿਖਿਆ ਬਿਹਾਰੀਆ ਜਾਪਦਾ ਛਿਕਲੀ ਕਰ ਸਾਡੀ ਇਹ ਵੀ ਬੇਨਤੀ ਆ ਵੀ ਇਹ ਬਿਹਾਰੀਏ ਪਜੜੇ ਆ ਪੰਜਾਬ ਦੇ ਵਿੱਚ ਉਹਨਾਂ ਨਾਂ ਵੜਨ ਦੇ ਤੇ ਜਾਣ ਕਿਉਂਕਿ ਆ ਜਣੀਆਂ ਲੁੱਟਾਂ ਖੋਹ ਹੁੰਦੀਆਂ ਆ ਇਹ ਬਿਹਾਰੀਏ ਰਾਤ ਨੂੰ ਲੁੱਟਾਂ ਖੋਹ ਕਰਦੇ ਆ ਤੇ ਅਸੀਂ ਇਹੋ ਹੀ ਐਸਐਸਪੀ ਸਾਹਿਬ ਤੋਂ ਮੰਗ ਕਰਦੇ ਆਂ ਕਿ ਇਹਨਾਂ ਲਡੇਰਿਆਂ ਦਾ ਪਤਾ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਦੂਜੀ ਬੇਨਤੀ ਇਹ ਆ ਐਸਐਚਓ ਸਾਹਿਬ ਲੋਪਕੇ ਥਾਣਾ ਜਿਹੜਾ ਸਾਡੀ ਰਫਲ ਜਣੀ ਉਹ ਲੈ ਕੇ ਜਮ੍ਹਾਂ ਕਰ ਲਈਏ। ਜੇ ਕੱਲ ਨੂੰ ਕੋਈ ਉਹਦੀ ਵਾਰਦਾਤ ਹੋ ਜਾਂਦੀ ਫੇਰ ਦੁਬਾਰਾ ਘਰ ਤੇ ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਸਾਨੂੰ ਸਾਡਾ ਸਾਡਾ ਲਾਇਸੈਂਸੀ ਹਥਿਆਰ ਆ ਉਹ ਸਾਡੇ ਰਿਸ਼ਤੇਦਾਰਾਂ ਨੂੰ ਵਾਪਸ ਦਿੱਤਾ ਜਾਵੇ।